ਨਾਲ ਵਾਰਡ ਨਿਵਾਸੀ ਭਾਈ ਸਾਹਿਬ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਇਹ ਸਮੱਸਿਆ ਕਦੋਂ ਦੀ ਹੈ?
ਇਹ ਸਮੱਸਿਆ ਤਾਂ ਜੀ ਬਹੁਤ ਚਿਰ ਦੀ ਹੈ ਜੀ। ਠੀਕ ਹੈ ਜੀ, ਇਸ ਕਰਕੇ ਵੀ ਅਸੀਂ ਬਹੁਤ ਔਖੇ ਹੋਏ ਵੇ ਆ। ਕੱਲ ਸਾਨੂੰ ਬਹੁਤ ਦਿੱਕਤ ਆ ਗਈ, ਸਾਡੇ ਅੰਦਰਾਂ ਦੇ ਵਿੱਚ ਪਾਣੀ ਵੜ ਗਿਆ। ਇਸ ਕਰਕੇ ਅਸੀਂ ਬੇਨਤੀ ਕੀਤੀ ਐਮਸੀ ਸਾਹਿਬ ਨੂੰ ਵੀ, ਠੀਕ ਹੈ, ਪ੍ਰਧਾਨ ਜੀ ਨੂੰ ਵੀ ਅਸੀਂ ਫੋਨ ਕੀਤਾ, ਉਹਨਾਂ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈ। ਉਹ ਸਾਨੂੰ ਕਹਿੰਦੇ ਵੀ ਅੱਜ ਐਤਵਾਰ ਆ, ਵੀ ਕੱਲ੍ਹ ਨੂੰ ਸੋਮਵਾਰ ਦੇਖਾਂਗੇ। ਸਾਨੂੰ 10 ਵਜੇ ਦਾ ਟਾਈਮ ਦਿੱਤਾ ਸੀ, ਅੱਜ ਫਿਰ ਇਕੱਠੇ ਹੋਏ ਵੇ ਆ ਬਹੁਤ। ਉਹਦੇ ਕਰਕੇ ਸਾਡੀ ਉਹਨਾਂ ਨੇ ਕੋਈ ਵੀ ਅਜੇ ਕੋਈ ਗੱਲਬਾਤ ਨਹੀਂ ਹੋਈ ਹੈ। ਉਹ ਕਹਿੰਦੇ ਸਾਨੂੰ 2 ਵਜੇ ਤੋਂ ਬਾਅਦ ਮਿਲਿਓ। ਠੀਕ ਹੈ, ਉਹਦੇ ਬਾਅਦ ਉਹਨਾਂ ਦੋ ਆਪਣੇ ਮੁਲਾਜ਼ਮ ਭੇਜੇ ਆ। ਜਿਸ ਟਾਈਮ ਅਸੀਂ ਇਕੱਠੇ ਹੋ ਕੇ ਉਹਨਾਂ ਦੇ ਕੋਲ ਚੱਲੇ ਆ, ਉਹਨਾਂ ਨੇ ਸਾਨੂੰ ਦੇਖਦੀ ਸਾਰੇ ਸਕੂਟਰੀ ਤੇ ਐਕਟਿਵਾ ਸੈਲਫ ਮਾਰੀ, ਜਦੇ ਉਹ ਫਰਾਰ ਹੋ ਗਏ, ਸਾਡੀਆਂ ਅੱਖਾਂ ਤੋਂ ਦੂਰ ਹੋ ਗਏ।
ਮਤਲਬ ਇਹ ਕਿਹਾ ਜਾ ਸਕਦਾ, ਜਨਤਾ ਨੂੰ ਵੋਟਾਂ ਜਦੋਂ ਲੈਣੀਆਂ ਜਦ ਤਾਂ ਜੱਫੀਆਂ ਪਾ ਲੈਣੀਆਂ, ਜਦ ਆਪਣਾ ਕੰਮ ਪੈ ਗਿਆ ਤਾਂ ਸਕੂਟਰੀ ਨੂੰ ਕਿੱਕ ਮਾਰੋ, ਫਰਾਰ।
ਫਰਾਰ ਹੋ ਗਏ। ਆਹ ਦੇਖੋ ਤੁਹਾਡੇ ਸਾਹਮਣੇ ਘਰਾਂ ਦੇ ਵਿੱਚ ਵੜਿਆ ਵਾ, ਕਿੱਡਾ ਕਿੱਡਾ ਛੱਪੜ ਲੱਗੇ ਵੇ ਆ, ਦੇਖਣ ਵਾਲਾ ਹੈ। ਠੀਕ ਹੈ, ਗੰਦਾ, ਸਾਰੀ ਰਾਤ ਨਹੀਂ ਸੌਂ ਹੁੰਦਾ, ਇੰਨੀ ਸਮੈਲ ਆਉਂਦੀ ਹੈ, ਲਾਗ ਨੂੰ ਗਰਮੈਸ਼ ਮਾਰਦੀ ਹੈ। ਕੋਠੀਆਂ ਦੇ ਵਿੱਚ ਪਾਣੀ ਵੜ ਗਿਆ, ਗਲੀਆਂ ਦੇ ਵਿੱਚ ਪਾਣੀ ਸਾਡੇ ਵੜ ਗਿਆ। ਠੀਕ ਹੈ, ਅਸੀਂ ਦੱਸੋ ਹੁਣ ਕਿੱਥੇ ਟਾਈਮ ਕੱਟੂਗੇ, ਜਿਹੜੀ ਗੱਲ ਹੈ।
ਨਹੀਂ, ਨਕਸ਼ਾ ਨੁਕਸ਼ਾ ਪਾਸ ਕਰਾਇਆ
ਸਾਰਾ ਕੁਛ ਪਾਸ ਆ ਜੀ, ਅਸੀਂ 60,000 ਰੁਪਏ ਆਪਣੇ ਮਕਾਨ ਦੀ ਫੀਸ ਤਾਰੀ ਵੀ ਹੈ ਜੀ ਮੈਂ। ਠੀਕ ਨਹੀਂ ਗੱਲ, ਸਾਰਾ ਕੁਝ ਪਰਮਿਸ਼ਨ ਲੈ ਕੇ ਅਸੀਂ ਆਪਣੇ ਮਕਾਨ ਬਣਾਏ ਵੇ ਆ। ਠੀਕ ਹੈ, ਉਲਟ ਅਸੀਂ ਆਪਣਾ 30-35 ਹਜ਼ਾਰ ਰੁਪਏ ਲਾ ਕੇ ਗਲੀ ਦੇ ਵਿੱਚ ਅਸੀਂ ਆਪਣਾ ਖਰਚਾ ਕਰਕੇ ਮੁਹੱਲੇ ਵਾਲਿਆਂ ਨੇ ਸਾਰਿਆਂ ਸਹਿਯੋਗ ਪਾ ਕੇ ਅਸੀਂ ਆਪਣਾ ਗਲੀ 'ਚ ਰਸਤਾ ਚਾਲੂ ਕੀਤਾ ਪਿਆ ਹੈ। ਠੀਕ ਹੈ, ਸਾਡੀ ਫੇਰ ਨਹੀਂ ਦੇਖੋ, ਅਸੀਂ ਐਮਸੀ ਸਾਹਿਬ ਨੂੰ ਇਹ ਬੇਨਤੀ ਕਰੀ ਵੀ ਤੂੰ ਇੱਕ ਗ੍ਰੈਮਰ ਦੀ ਉਹਦੇ ਉੱਪਰ ਟਰੈਲੀ ਪਾ ਦੇ, ਇੱਕ ਮਿੱਟੀ ਦੀ ਉਹ ਪਾ ਦੇ, ਉਹਨੇ ਸਾਡੀ ਫੇਰ ਵੀ ਸੁਣਵਾਈ ਨਹੀਂ ਕਰੀ ਹੈ। ਇੱਕ ਟਰੈਲੀ ਨਹੀਂ ਪਾਈ ਹੈ ਉਹਨੇ, ਕਿੰਨੇ 2000 ਰੁਪਏ ਟਰੈਲੀ, ਉਹਦੇ ਮੁਹੱਲੇ ਵਾਲਿਆਂ ਨੇ ਦੇਖੋ 40,000 ਰੁਪਏ ਲਾਇਆ ਆਪਣੇ ਕੋਲ ਤੇ। ਠੀਕ ਨਹੀਂ ਗੱਲ, ਇਸ ਕਰਕੇ ਅਸੀਂ 10 ਸਾਲ ਦੇ ਉਰੇ ਇਦਾਂ ਹੀ ਨਰਕ ਦੇ ਵਿੱਚ ਰਹਿ ਰਹੇ ਹਾਂ। ਠੀਕ ਨਹੀਂ ਗੱਲ, ਇਸ ਕਰਕੇ ਵੀ ਸਾਡੇ ਨਾਲ ਸ਼ਤਰੂ ਜੀ ਜੁੜੇ ਆ, ਇਹਨਾਂ ਨਾਲ ਸਹਿਯੋਗ ਹੋ ਗਏ। ਅਗਰਵਾਲ ਜੀ ਆ ਸਾਡੇ ਨਾਲ ਆਏ ਆ, ਸਾਡੇ ਪੁਰਾਣੇ ਉਹ ਤੇ ਖੜੇ, ਉਹ ਖੜੇ ਤੇ ਐਮਸੀ ਦੇ ਵਿੱਚ। ਠੀਕ ਹੈ, ਗਾਹਾਂ ਨੂੰ ਅਸੀਂ ਮੌਕਾ ਕੋਈ ਕਿੱਦਾਂ ਦਾ ਵੀ ਹੋਇਆ, ਅਸੀਂ ਦੇਖ ਕੇ ਹੁਣ ਆਪਣਾ ਬੰਦਾ ਦੇਖਾਂਗੇ ਜਾਂ ਸਾਡੀ ਹੈਲਪ।